ਜੀ ਜੀ ਜੀ।
ਇਹਦਾ ਪਾਣੀ ਪੀ ਕੇ ਅੱਧਾ ਘੰਟਾ ਕੁਝ ਖਾਣਾ ਪੀਣਾ ਨਹੀਂ ਹੈਗਾ, ਅੱਧੇ ਘੰਟੇ ਬਾਅਦ ਨਾਰਮਲੀ ਪਾਣੀ ਪੀ ਲਿਆ ਕਰੋ ਜੀ।
ਅੱਛਾ ਜੀ। ਜੀ।
ਜਿੰਨਾ ਲੋਕਾਂ ਦਾ ਸ਼ੂਗਰ ਵੱਧਦਾ, ਕਬਜ਼ ਰਹਿੰਦੀ ਹੈ, ਗੈਸ ਬਣਦੀ ਹੈ, ਸ਼ੂਗਰ ਦੇ ਕਾਰਨ ਰਾਤ ਨੂੰ ਬਾਡੀ ਪੇਨ ਕਰਦੀ ਹੈ ਜੀ, ਬਾਰ-ਬਾਰ ਪਿਸ਼ਾਬ ਆਉਂਦਾ ਜੀ, ਉਹਨੂੰ ਠੀਕ ਕਰਦਾ ਜੀ ਇਹ।
ਅੱਛਾ ਜੀ। ਜੀ। ਲਓ ਵੀ ਮਿੱਤਰੋ, ਮੁਕਤਸਰ ਸੀਗੇ ਜੀ, ਮੁਕਤਸਰ ਘੋੜਿਆਂ ਦੀ ਮੰਡੀ ਦੇ ਵਿੱਚ, ਤੇ ਘੋੜਿਆਂ ਦੀ ਮੰਡੀ ਦੇ ਵਿੱਚ ਅਸੀਂ ਆਹ ਚੀਜ਼ ਦੇਖੀ ਬਾਈ, ਆਹ ਗਲਾਸ ਆ ਨਾ ਜਿਹੜੇ ਲੱਕੜ ਦੇ ਆ, ਤੇ ਇਹ ਬਾਈਆਂ ਤੋਂ ਜਾਣਕਾਰੀ ਲਈਏ। ਇਹ ਕਹਿੰਦੇ ਵੀ ਸ਼ੂਗਰ ਨੂੰ ਠੀਕ ਕਰਦੇ। ਕਿਵੇਂ ਠੀਕ ਕਰਦੇ ਜੀ ਸ਼ੂਗਰ ਨੂੰ?
ਬਾਈ ਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਆਪਣਾ ਐਡਰੈਸ ਵੀ ਬੋਲ ਦਿਓ ਜੀ ਮਾੜਾ ਇੱਕ ਵਾਰੀ।
ਵੀਰ ਜੀ, ਮੇਰਾ ਐਡਰੈਸ ਹੈਗਾ, ਡਿਸਟ੍ਰਿਕਟ ਮੇਰਾ ਬਰਨਾਲਾ, ਪਿੰਡ ਹੰਡਿਆਇਆ ਜੀ, ਨਾਮ ਮੇਰਾ ਜਸਪਾਲ ਸਿੰਘ ਕਟਾਰੀਆ ਜੀ।
ਜੀ। ਅੱਛਾ, ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਕਿਵੇਂ ਇਹਦੇ ਵਿੱਚ ਰਾਤ ਨੂੰ ਪਾਣੀ ਪਾ ਕੇ ਰੱਖਣਾਗਾ, ਸਵੇਰੇ ਖਾਲੀ ਪੇਟ ਕੰਚ ਦੇ ਗਲਾਸ 'ਚ ਕੱਢ ਕੇ ਪਾਣੀ ਪੀ ਲੈਣਾਗਾ।
ਜੀ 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 ਜੀ।
ਇਹਦਾ ਪਾਣੀ ਪੀ ਕੇ ਅੱਧਾ ਘੰਟਾ ਕੁਝ ਖਾਣਾ ਪੀਣਾ ਨਹੀਂ ਹੈਗਾ, ਅੱਧੇ ਘੰਟੇ ਬਾਅਦ ਨਾਰਮਲੀ ਪਾਣੀ ਪੀ ਲਿਆ ਕਰੋ ਜੀ।
ਅੱਛਾ ਜੀ। ਜੀ।
ਜਿੰਨਾ ਲੋਕਾਂ ਦਾ ਸ਼ੂਗਰ ਵੱਧਦਾ, ਕਬਜ਼ ਰਹਿੰਦੀ ਹੈ, ਗੈਸ ਬਣਦੀ ਹੈ, ਸ਼ੂਗਰ ਦੇ ਕਾਰਨ ਰਾਤ ਨੂੰ ਬਾਡੀ ਪੇਨ ਕਰਦੀ ਹੈ ਜੀ, ਬਾਰ-ਬਾਰ ਪਿਸ਼ਾਬ ਆਉਂਦਾ ਜੀ, ਉਹਨੂੰ ਠੀਕ ਕਰਦਾ ਜੀ ਇਹ, ਉਹਨੂੰ ਠੀਕ ਕਰੇਗਾ ਜੀ।
ਅੱਛਾ ਜੀ। ਹਾਂਜੀ। ਜੀ। ਅੱਛਾ, ਉਹਨੂੰ ਠੀਕ ਕਰ ਦਿੰਦਾ।
ਨਾਲ ਇਹਦਾ ਬਰਾਦਾ ਦਵਾਂਗੇ ਵੀਰ ਜੀ, ਇਸੇ ਲੱਕੜ ਦਾ ਪਾਊਡਰ ਆ ਜੀ ਇਹ।
ਠੀਕ ਹੈ। ਅੱਛਾ ਜੀ। ਜੀ ਜੀ ਜੀ।
ਜਦੋਂ ਆਪਾਂ ਇਹਦੇ 'ਚ ਡੇਲੀ ਪਾਣੀ ਪਾਈ ਜਾਂਦੇ, ਕੱਢੀ ਜਾਂਦੇ ਆ ਜੀ, ਇਹਦਾ ਅਰਕ ਘਟਣਾ ਸ਼ੁਰੂ ਹੋ ਜਾਂਦਾ ਗਾ।
ਜੀ। ਅੱਛਾ ਜੀ।
ਠੀਕ ਹੈ ਜੀ, ਇਹ 15 ਦਿਨਾਂ ਬਾਅਦ ਸ਼ੁਰੂ ਕਰਾਂਗੇ ਜੀ ਆਪਾਂ।
ਜੀ ਜੀ ਜੀ।
ਇੱਕ ਗਲਾਸ ਦੇ ਵਿੱਚ ਚਮਚਾ ਭਰ ਕੇ ਪਾ ਦੇਣਾ ਜੀ, ਪਾਣੀ ਨੂੰ ਪੁਣ ਲਿਆ ਕਰੋ, ਬਰਾਦਾ ਰਿਵਰਸ ਗਲਾਸ 'ਚ ਹੀ ਪਾ ਦੇਣਾ।
ਠੀਕ ਹੈ ਜੀ।
ਇੱਕ ਚਮਚੇ ਨੂੰ 3 ਦਿਨ ਯੂਜ਼ ਕਰਾਂਗੇ, ਚੌਥੇ ਦਿਨ ਬਦਲ ਲਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਇਹ ਆਪਣਾ ਕਿੰਨੇ ਕੁ ਟਾਈਮ ਤੋਂ ਕੰਮ ਕਰਦਾ ਜੀ ਤੇ ਕਿਵੇਂ ਇਹ ਸ਼ੁਰੂ ਕੀਤਾ ਤੁਸੀਂ ਕੰਮ?
ਵੀਰ ਜੀ, 15 ਤੋਂ 20 ਦਿਨਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦਾ ਜੀ ਇਹ।
ਜੀ ਜੀ ਜੀ।
ਪਹਿਲੇ ਦਿਨ ਸ਼ੂਗਰ ਟੈਸਟ ਕਰਾ ਲਓ, 20 ਦਿਨਾਂ ਬਾਅਦ ਫਿਰ ਕਰਵਾ ਲਓ। ਜਿਵੇਂ ਜਿਵੇਂ ਸ਼ੂਗਰ ਘਟੂਗੀ, ਨਾਲ ਨਾਲ ਜੋ ਵੀ ਮੈਡੀਸਨ ਖਾ ਰਹੇ ਹੋ ਜੀ, ਉਸ ਹਿਸਾਬ ਨਾਲ ਘਟਾ ਲਓ ਜੀ ਆਪਦੀ।
ਠੀਕ ਹੈ ਜੀ। ਤੇ ਰਿਜ਼ਲਟ ਪੂਰਾ ਵਧੀਆ ਮਿਲਦਾ ਜੀ ਇਹਦਾ?
ਬਹੁਤ ਬਹੁਤ ਅੱਛਾ ਰਿਜ਼ਲਟ ਹੈ ਵੀਰ ਜੀ। ਤੇ ਵੀਰ ਜੀ, ਆਪਾਂ ਜਿਹੜੇ ਗਲਾਸ ਨੇਗੇ, ਇਹ ਕੋਰੀਅਰ ਵੀ ਕਰਦੇ ਹਾਂ ਜੀ, ਆਨਲਾਈਨ ਵੀ ਭੇਜਦੇ ਹਾਂ ਜੀ।
ਜੀ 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 ਜੀ। ਜੀ। ਠੀਕ ਹੈ ਜੀ।
ਕਿਤੇ ਵੀ ਸਾਤੋਂ ਕੋਈ ਕੋਰੀਅਰ ਕਰਵਾ ਸਕਦਾ ਗਾ।
ਜੀ ਜੀ ਜੀ।
ਪੰਜਾਬ ਦੇ ਅੰਦਰ ਜਿਹੜਾ ਵੱਡਾ ਗਲਾਸ ਹੈ ਵੀਰ ਜੀ, ਕੋਰੀਅਰ ਕਰਦੇ ਹਾਂ ਜੀ।
ਠੀਕ ਹੈ ਜੀ।
ਸਾਰੇ ਜਿਹੜੇ ਕੋਰੀਅਰ ਕਰਦੇ, ਵੱਡਾ ਗਲਾਸ ਕਰਾਂਗੇ ਜੀ ਆਹ ਵਾਲਾ।
ਜੀ।
ਇਹਦੇ ਉੱਤੇ ਕੋਰੀਅਰ ਆਪਣੀ ਫ੍ਰੀ ਹੈ ਜੀ ਪੰਜਾਬ ਦੇ ਅੰਦਰ ਜੀ, ਕੋਰੀਅਰ ਫ੍ਰੀ ਹੈ ਜੀ।
ਅੱਛਾ, ਕੋਰੀਅਰ ਫ੍ਰੀ ਆ ਪੰਜਾਬ ਦੇ ਅੰਦਰ ਅੰਦਰ ਕੋਰੀਅਰ ਫ੍ਰੀ ਆ। ਠੀਕ ਹੈ ਜੀ ਜੀ।
ਤੇ ਉਹਦੇ ਵਾਸਤੇ ਆਪਣੇ ਸਕਰੀਨ ਦੇ ਉੱਤੇ ਨੰਬਰ ਡਿਸਪਲੇ ਕਰ ਦਾਂਗੇ ਜੀ ਆਪਾਂ।
ਤੇ ਨੰਬਰ ਤੁਹਾਨੂੰ ਦੱਸ ਹੀ ਦਿੰਦੇ ਹਾਂ ਜੀ, ਉੱਪਰ ਵੀ ਚੱਲਦੇ ਕਰ ਦਾਂਗੇ। ਤੇ ਆਹ ਨੰਬਰ ਆ ਜੀ ਇਹਨਾਂ ਦੇ ਕੰਟੈਕਟ ਨੰਬਰ, ਤੇ ਬਾਕੀ ਤੁਸੀਂ ਸੰਪਰਕ ਕਰ ਲਿਓ ਇਹਨਾਂ ਨੂੰ। ਤੇ ਇਹ ਤੁਸੀਂ ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਹੋ ਜੀ ਇਹ ਗਲਾਸਾਂ ਦਾ?
ਵੀਰ ਜੀ, ਕੰਮ ਤਾਂ ਬਹੁਤ ਲੰਬੇ ਸਮੇਂ ਤੋਂ ਕਰ ਰਹੇ ਹਾਂ ਜੀ। ਪਿਛਲੇ 1 ਸਾਲ ਤੋਂ ਅਸੀਂ ਆਨਲਾਈਨ ਵੀ ਭੇਜ ਰਹੇ ਹਾਂ ਜੀ ਗਲਾਸ।
ਜੀ ਜੀ, ਆਨਲਾਈਨ ਵੀ ਜੀ, ਜਿਵੇਂ ਮੰਨ ਕੇ ਕਿੱਥੋਂ ਮਰਜ਼ੀ ਮੰਗਾ ਸਕਦਾ ਬੰਦਾ।
ਹਾਂਜੀ, ਕਿੱਥੋਂ ਮਰਜ਼ੀ ਮੰਗਵਾ ਸਕਦੇ
ਜੀ ਜੀ ਜੀ। ਸ਼ੇਅਰ ਕਰੋ ਜੀ ਤੇ ਸੰਪਰਕ ਕਰ ਲਿਓ ਤੁਸੀਂ ਇਹਨਾਂ ਦੇ ਨਾਲ। ਕੀ ਹਿਸਾਬ ਕਿਤਾਬ ਚ ਮਿਲਣਗੇ ਜੀ ਇਹ ਆਪਾਂ ਨੂੰ?
ਵੀਰ ਜੀ। 500 ਰੁਪਏ ਦਾ ਗਲਾਸ ਸਾਡਾ ਕੋਰੀਅਰ ਕਰਦੇ ਹਾਂ। ਜਿਹੜਾ ਕੋਰੀਅਰ ਕਰਾਂਗੇ ਵੀਰ ਜੀ, 500 ਵਾਲਾ ਹੀ ਗਲਾਸ ਕਰਾਂਗੇ।
ਜੀ।
ਜੇ ਕੋਈ ਬਾਏ ਹੈਂਡ ਆ ਕੇ ਲੈ ਕੇ ਜਾਊ, ਤੋਂ 300 ਰੁਪਏ ਦਾ ਗਲਾਸ ਵੀ ਲੈ ਜਾ ਸਕਦਾ ਜੀ।
ਅੱਛਾ, ਉਹ 300 ਰੁਪਏ ਵਾਲਾ ਵੀ ਲੈ ਜਾ ਸਕਦਾ।
ਹਾਂਜੀ, ਛੋਟਾ ਗਲਾਸ।
ਇਹ ਸਾਈਜ਼ ਦਾ ਫਰਕ ਹੈ ਨਾ ਇਹਨਾਂ ਦੇ ਵਿੱਚ। ਸਭ ਤੋਂ ਵੱਡਾ 500 ਵਾਲਾ ਹੀ ਹੈ ਜੀ, ਸਭ ਤੋਂ ਵੱਡਾ 500 ਵਾਲਾ ਗਲਾਸ ਇਹਨਾਂ ਦੇ ਕੋਲੇ।
ਹਾਂਜੀ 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 ਹਾਂਜੀ
ਸ਼ੇਅਰ ਕਰਿਓ ਦੱਬ ਕੇ ਜੀ। ਤੇ ਬਾਕੀ ਤੁਸੀਂ ਸੰਪਰਕ ਕਰਕੇ ਜਿਹੜੀ ਹੋਰ ਡੂੰਘੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ ਫੋਨ ਤੇ, ਤੇ ਬਾਕੀ ਤੁਹਾਨੂੰ ਸਮਝਾ ਵੀ ਦੇਣਗੇ ਵੀ ਕਿਵੇਂ ਕਿਵੇਂ ਵਰਤਣਾ ਨਾ ਜੀ।
ਬਿਲਕੁਲ
ਤੇ ਇੱਕ ਵਾਰ ਨੰਬਰ ਆਪ ਵੀ ਬੋਲ ਦਿਓ ਜੀ ਮਾੜੇ ਜੀ।
ਵੀਰ ਜੀ, 94171 ਜੀ, 54493 ਜੀ।
ਜੀ ਜੀ
ਠੀਕ ਹੈ ਜੀ। ਇੱਕ 83603 91682 ਹੈ ਜੀ।
ਜੀ ਜੀ ਜੀ। ਸ਼ੇਅਰ ਕਰ ਦਿਓ ਜੀ ਮਿੱਤਰੋ। ਤੇ ਬਾਕੀ ਪਿੰਡ ਹੰਡਿਆਇਆ ਨਾ ਜੀ, ਤੇ ਬਰਨਾਲੇ ਦੇ ਵਿੱਚ ਪਿੰਡ ਹੰਡਿਆਇਆ ਦਾ ਬਾਈਆਂ ਦਾ ਸਿਸਟਮ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਮਿਹਰਬਾਨੀ, thank you.